ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਹਿੰਦਰ ਸਿੰਘ ਆਪ ਜੀ ਦੇ ਨਾਲ ਕੁਝ ਵਿਚਾਰਾਂ ਸਾਂਝੀ ਕਰਨਾ ਚਾਹੁੰਦਾ ਹਾਂ। ਜੋ ਹੈ ਪੂਰਾ ਹਫਤਾ ਸੀ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਮਨਾਉਂਦੇ ਆ, ਮੈਂ ਉਸ ਸੰਦਰਭ ਦੇ ਵਿੱਚ ਕੁਝ ਗੱਲ ਕਰਨਾ ਚਾਹੁੰਦਾ ਸੀ। ਜੋ ਸਾਡੇ ਗੁਰਦੁਆਰਿਆਂ ਦੇ ਵਿੱਚ ਪ੍ਰੋਗਰਾਮ ਹੁੰਦੇ ਨੇ, ਸ਼ਹੀਦੀ ਪੁਰਬ, ਪ੍ਰਕਾਸ਼ ਪੁਰਬ ਜਾਂ ਹੋਰ ਗੁਰਤਾ ਗੱਦੀ ਦਿਵਸ ਅਸੀਂ ਮਨਾਉਂਦੇ ਹਾਂ, ਔਰ ਕੁਝ ਸਾਡੇ ਪ੍ਰੋਗਰਾਮ ਪਰਸਨਲ ਹੁੰਦੇ ਨੇ, ਬਰਥਡੇ ਹੋ ਗਿਆ ਜਾਂ ਐਨੀਵਰਸਰੀ ਹੋ ਗਈ ਜਾਂ ਹੋਰ ਅਸੀਂ ਜਿਹੜੇ ਕੁਝ ਐਸੇ ਪ੍ਰੋਗਰਾਮ ਹੁੰਦੇ ਜੋ ਸਾਡੇ ਪਰਸਨਲ ਪ੍ਰੋਗਰਾਮ ਹੁੰਦੇ ਨੇ। ਸਾਡੇ ਜੋ ਪਰਸਨਲ ਪ੍ਰੋਗਰਾਮ ਹੁੰਦੇ ਨੇ ਉਹਨਾਂ ਦੇ ਵਿੱਚ ਸਾਡਾ ਇੱਕ ਮਕਸਦ ਹੁੰਦਾ ਕਿ ਅਸੀਂ ਸਾਰੇ ਯਾਰਾਂ ਦੋਸਤਾਂ ਨੂੰ, ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ ਇਕੱਠਾ ਕਰਾਂਗੇ, ਉਹਨਾਂ 'ਚ ਬੈਠਾਂਗੇ, ਉੱਠਾਂਗੇ, ਕੁਝ ਗੱਲਬਾਤ ਕਰਾਂਗੇ, ਕੁਝ ਖਾਣਾ ਪੀਣਾ ਹੋਏਗਾ, ਕੋਈ ਹੱਸੀ ਖੇਡਾ ਹੋਏਗਾ। ਇਹ ਸਾਡਾ ਆਪਣੇ ਪਰਸਨਲ ਪ੍ਰੋਗਰਾਮਾਂ ਦਾ ਮਕਸਦ ਹੁੰਦਾ। ਪਰ ਮੁਸ਼ਕਲ ਇਹ ਬਣ ਗਈ ਕਿ ਜੋ ਸਾਡੇ ਗੁਰੂ ਸਾਹਿਬਾਂ ਦੇ ਨਾਲ ਜੁੜੇ ਹੋਏ ਪ੍ਰੋਗਰਾਮ ਨੇ, ਪ੍ਰਕਾਸ਼ ਪੁਰਬ, ਸ਼ਹੀਦੀ ਪੁਰਬ ਜਾਂ ਹੋਰ ਜਿਹੜੇ ਦਿਨ ਮਨਾਉਂਦੇ ਆ, ਉਹਨਾਂ ਦੇ ਵਿੱਚ ਵੀ ਸਾਡਾ ਮਕਸਦ ਕੇਵਲ ਤੇ ਕੇਵਲ ਇੰਨਾ ਹੀ ਰਹਿ ਗਿਆ ਕਿ ਜਾਵਾਂਗੇ, ਕੁਝ ਲੋਕਾਂ ਨਾਲ ਮਿਲਾਂਗੇ, ਲੰਗਰ ਪਾਣੀ ਛਕਾਂਗੇ, ਟਾਈਮ ਪਾਸ ਕਰਾਂਗੇ ਤੇ ਬਸ ਅਸੀਂ ਘਰ ਆ ਜਾਵਾਂਗੇ। ਉਸ ਦਿਨ ਤੋਂ ਪ੍ਰੇਰਣਾ ਲੈਣ ਦਾ, ਕੁਝ ਸਿੱਖਿਆ ਲੈਣ ਦਾ ਨਾ ਸਾਡੇ ਕੋਲ ਕੋਈ ਮਕਸਦ ਹੁੰਦਾ, ਨਾ ਸਾਨੂੰ ਕੋਈ ਉੱਥੋਂ ਕੋਈ ਸਿੱਖਿਆਵਾਂ ਬਹੁਤ ਜ਼ਿਆਦਾ ਕੋਈ ਚੰਗੀ ਮਿਲਦੀ ਹੈ। ਜੋ ਇਹ ਘਟਨਾਕ੍ਰਮ ਵਾਪਰਿਆ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਾ, ਪੂਰਾ ਇੱਕ ਹਫਤੇ ਦਾ ਸੀ, ਸਾਡੇ ਬੜੇ ਜਜ਼ਬਾਤ ਜੁੜੇ ਨੇ ਇਸ ਘਟਨਾ ਦੇ ਨਾਲ। ਪੂਰੀ ਘਟਨਾ ਜੋ ਵਾਪਰੀ ਹੈ, ਇਹਨਾਂ ਇਸ ਘਟਨਾ ਦੇ ਵਿੱਚ ਤਿੰਨ ਕਿਰਦਾਰ ਜਿਹੜੇ ਨੇ, ਮੈਂ ਉਹਨਾਂ ਦਾ ਜ਼ਿਕਰ ਕਰਨਾ ਚਾਹੁੰਦਾ। ਉਹ ਕਿਰਦਾਰ ਸੀ ਮੋਤੀ ਲਾਲ ਮਹਿਰਾ, ਨਵਾਬ ਟੋਡਰਮਲ ਅਤੇ ਨਵਾਬ ਮਲੇਰਕੋਟਲਾ। ਔਰ ਇਹਨਾਂ ਤਿੰਨਾਂ ਦਾ ਨਾਮ ਬੜੇ ਹੀ ਸਤਿਕਾਰ ਦੇ ਨਾਲ ਲਿਆ ਜਾਂਦਾ, ਪਰ ਇਹਨਾਂ ਦਾ ਜੋ ਮਾਣ ਸਤਿਕਾਰ ਹੈ ਉਹ ਇਸ ਗੱਲ ਤੇ ਨਹੀਂ ਹੈ ਕਿ ਜੋ ਉਹਨਾਂ ਨੇ ਕੰਮ ਕੀਤਾ, ਉਹ ਤੇ ਕੰਮ ਕੀਤਾ ਉਹਨਾਂ ਨੇ ਹੈ ਹੀ, ਲੇਕਿਨ ਕੇਵਲ ਇਤਨਾ ਹੀ ਨਹੀਂ, ਗੱਲ ਇਤਨੀ ਸੀ ਕਿ ਉਹਨਾਂ ਨੇ ਉਸ ਵੇਲੇ ਦੀ ਜ਼ਰੂਰਤ ਨੂੰ ਸਮਝ ਕੇ ਕੰਮ ਕੀਤਾ। ਮੋਤੀ ਲਾਲ ਮਹਿਰਾ ਜੀ ਨੇ ਜੋ ਉਸ ਵੇਲੇ ਦੀ ਜ਼ਰੂਰਤ ਸੀ ਬੱਚਿਆਂ ਦੀ, ਉਹ ਜ਼ਰੂਰਤ ਪੂਰੀ ਕੀਤੀ, ਉਹਨਾਂ ਨੂੰ ਦੁੱਧ ਪਿਲਾਉਣ ਦੀ। ਪਰ ਗੱਲ ਸਿਰਫ ਇੰਨੀ ਹੈ ਕਿ ਜੇ ਮੋਤੀ ਲਾਲ ਮਹਿਰਾ ਉੱਥੇ ਉਹਨਾਂ ਬੱਚਿਆਂ ਨੂੰ ਦੁੱਧ ਨਾ ਪਿਲਾ ਕੇ ਆਪਣੇ ਘਰ ਦੇ ਬਾਹਰ ਸਟਾਲ ਲਾ ਕੇ ਇੱਕ ਹਜ਼ਾਰ ਕੀ ਇੱਕ ਲੱਖ ਬੰਦਿਆਂ ਨੂੰ ਵੀ ਉਹ ਦੁੱਧ ਪਿਲਾ ਦਿੰਦਾ, ਤੇ ਕਿਆ ਉਹਨਾਂ ਮੋਤੀ ਲਾਲ ਮਹਿਰਾ ਦਾ ਇਹ ਸਤਿਕਾਰ ਹੋਣਾ ਸੀ? ਉਹਨਾਂ ਦਾ ਸਤਿਕਾਰ ਇਸੇ ਕਰਕੇ ਹੈ ਕਿ ਉੱਥੇ ਜੋ ਜ਼ਰੂਰਤ ਸੀ ਉਸ ਜ਼ਰੂਰਤ ਵੇਲੇ ਉਹਨਾਂ ਨੇ ਉਹ ਕੰਮ ਕੀਤਾ। ਨਵਾਬ ਟੋਡਰਮਲ ਜਿਨ੍ਹਾਂ ਨੇ ਸੋਨੇ ਦੀ ਮੋਹਰਾਂ ਵਿਛਾ ਕੇ ਉਹ ਜਗ੍ਹਾ ਹਾਸਲ ਕੀਤੀ, ਜੇ ਨਵਾਬ ਟੋਡਰਮਲ ਉਸ ਵੇਲੇ ਉਹ ਕੰਮ ਨਾ ਕਰਦੇ ਤੇ ਉਹ ਕਹਿੰਦੇ ਮੈਂ ਬਾਅਦ ਦੇ ਵਿੱਚ ਸੋਨੇ ਦੀ ਪਾਲਕੀ ਭਾਵੇਂ ਚੜਾ ਦਿੱਤੀ ਜਾਂਦੀ, ਤੇ ਨਵਾਬ ਟੋਡਰਮਲ ਦਾ ਉਹ ਸਤਿਕਾਰ ਨਹੀਂ ਸੀ ਹੋਣਾ ਜੋ ਅੱਜ ਹੈ। ਜੇ ਨਵਾਬ ਮਲੇਰਕੋਟਲਾ, ਉਹਨਾਂ ਦਾ ਸਤਿਕਾਰ ਸਿਰਫ ਇਸੇ ਗੱਲ ਵਿੱਚ ਹੈ ਕਿ ਉਹਨਾਂ ਨੇ ਉੱਥੇ ਉਸ ਮਲੇਰਕੋਟਲਾ ਨੇ ਉੱਥੇ ਉਹ ਸਟੈਂਡ ਲਿਆ ਬੱਚਿਆਂ ਵਾਸਤੇ ਜਿੱਥੇ ਉਹਦੀ ਲੋੜ ਸੀ।
ਉਹ ਸਟੈਂਡ ਲੈਣ ਕਰਕੇ ਉਸ ਨਵਾਬ ਮਲੇਰਕੋਟਲਾ ਦਾ ਸਤਿਕਾਰ ਹੈ। ਸੋ ਇਸ ਗੱਲ ਨੂੰ ਅਸੀਂ ਸਮਝੀਏ ਕਿ ਅਸੀਂ ਜੋ ਕੰਮ ਕਰ ਰਹੇ ਹਾਂ, ਉਸ ਦੀ ਕਿੱਥੇ ਕੀ ਲੋੜ ਹੈ। ਜੇ ਅੱਜ ਸਾਡੇ ਕੌਮ ਦੇ ਬੱਚੇ, ਜੋ ਸਾਡੇ ਹੀ ਸਾਹਿਬਜ਼ਾਦੇ ਨੇ, ਕੌਮ ਦੇ ਸਾਹਿਬਜ਼ਾਦੇ ਨੇ, ਜੇ ਸਾਡੇ ਕੌਮ ਦੇ ਬੱਚੇ ਅੱਜ ਕੋਈ ਐਨੀਮਿਕ ਬੱਚੇ ਨੇ, ਸਰੀਰਕ ਤੌਰ ਤੇ ਕਮਜ਼ੋਰ ਬੱਚੇ ਨੇ, ਜੇ ਉਹਨਾਂ ਦੀ ਅਸੀਂ ਕੋਈ ਦਵਾਈ ਦਾ ਇੰਤਜ਼ਾਮ ਕਰਦੇ ਹਾਂ। ਬਸ ਬਹੁਤ ਸਾਰੇ ਬੱਚੇ ਨੇ ਜਿਨ੍ਹਾਂ ਦੀ ਅੱਖਾਂ ਕਮਜ਼ੋਰ ਨੇ, ਉਹਨਾਂ ਕੋਲ ਇਤਨੇ ਪੈਸੇ ਨਹੀਂ ਹੈ ਕਿ ਉਹ ਆਪਣੀ ਐਨਕ ਬਣਵਾ ਸਕਣ, ਤੇ ਜੇ ਅੱਜ ਉਹਨਾਂ ਦੀ ਲੋੜ ਪੂਰੀ ਕਰ ਦਈਏ ਤੇ ਕਿਆ ਸਾਡਾ ਕਿਰਦਾਰ ਮੋਤੀ ਲਾਲ ਮਹਿਰਾ ਵਰਗਾ ਨਹੀਂ ਹੋਏਗਾ? ਜਿਹੜੇ ਬੱਚੇ ਅੱਜ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਸਾਲ ਦੇ ਛੋਟੇ ਛੋਟੇ ਬੱਚੇ ਅੱਜ ਛੋਟੀ ਛੋਟੀ ਦੁਕਾਨਾਂ ਤੇ ਛੋਟੇ ਛੋਟੇ ਕੰਮ ਕਰਦੇ ਨੇ, ਤੁਸੀਂ ਜਾ ਕੇ ਦੇਖੋ, ਉਹ ਸਾਡੇ ਕੌਮ ਦੇ ਸਾਹਿਬਜ਼ਾਦੇ ਨਹੀਂ ਹੈ? ਜੇ ਅੱਜ ਉਹਨਾਂ ਬੱਚਿਆਂ ਵਾਸਤੇ ਅਸੀਂ ਕੋਈ ਨੌਕਰੀ ਦਾ ਇੰਤਜ਼ਾਮ ਕਰ ਦਈਏ, ਕੋਈ ਉਹਨਾਂ ਦੇ ਪੜ੍ਹਾਈ ਦਾ ਇੰਤਜ਼ਾਮ ਕਰ ਦਈਏ, ਕਿ ਕਿਆ ਸਾਡਾ ਕਿਰਦਾਰ ਨਵਾਬ ਟੋਡਰਮਲ ਵਰਗਾ ਨਹੀਂ ਹੋਵੇਗਾ? ਜੇ ਅੱਜ ਕਿਸੇ ਬੱਚੇ ਵਾਸਤੇ ਅਸੀਂ ਸਟੈਂਡ ਲਈਏ, ਜਿਸ ਤਰ੍ਹਾਂ ਨਵਾਬ ਮਲੇਰਕੋਟਲਾ ਨੇ ਉਸ ਵਕਤ ਦੀ ਜ਼ਰੂਰਤ ਨੂੰ ਸਮਝ ਕੇ ਲਿਆ। ਅੱਜ ਕਿਸੇ ਬੱਚੇ ਵਾਸਤੇ, ਬੱਚੇ ਸਾਡੇ ਨਸ਼ੇ 'ਚ ਜਾ ਰਹੇ ਨੇ, ਕਿਸੇ ਬੱਚੇ ਨੂੰ ਅਸੀਂ ਨਸ਼ੇ 'ਚੋਂ ਕੱਢ ਕੇ ਸਿੱਖੀ ਵੱਲ ਪ੍ਰੇਰ ਦਈਏ, ਕੋਈ ਹੋਰ ਉਹਦਾ ਖਾਣ ਪੀਣ ਦਾ, ਕੋਈ ਉਹਦਾ ਨੌਕਰੀ ਦਾ, ਕੋਈ ਉਹਦਾ ਕਿਸੇ ਚੀਜ਼ ਦਾ ਇੰਤਜ਼ਾਮ ਕਰ ਦਈਏ, ਤੇ ਕਿਆ ਸਾਡਾ ਕਿਰਦਾਰ ਉਹ ਨਵਾਬ ਮਲੇਰਕੋਟਲਾ ਵਰਗਾ ਨਹੀਂ ਹੈ? ਸੋ ਮੇਰੀ ਬੇਨਤੀ ਇਹੀ ਹੈ ਕਿ ਅੱਜ ਜਿਤਨੇ ਵੀ ਅਸੀਂ ਲੰਗਰ ਲਗਾ ਰਹੇ ਹਾਂ ਬਾਹਰ, ਲੇਕਿਨ ਅਸੀਂ ਇਹ ਦੇਖੀਏ ਉਹ ਲੰਗਰ ਦੀ, ਉਸ ਖਾਣੇ ਦੀ, ਉਸ ਪੈਸੇ ਦੀ ਜ਼ਰੂਰਤ ਕਿਹੜੇ ਬੱਚਿਆਂ ਨੂੰ ਹੈ, ਕਿਹੜੇ ਸਾਹਿਬਜ਼ਾਦਿਆਂ ਨੂੰ, ਡਿਜ਼ਰਵ ਕੌਣ ਕਰਦੇ ਨੇ। ਅਸੀਂ ਐਵੇਂ ਨਹੀਂ ਸੜਕਾਂ ਤੇ ਚਾਹੇ ਆਪਣੇ ਆਪਣੇ ਆਪ ਨੂੰ ਇੱਕ ਸੈਟੀਸਫੈਕਸ਼ਨ ਦੇ ਦਈਏ ਕਿ ਅਸੀਂ ਇੰਨੇ ਕਿਲੋ ਦੁੱਧ ਵਰਤਾ ਲਿਆ ਜਾਂ ਇੰਨਾ ਇੰਨੇ ਲੰਗਰ ਲਗਾ ਲਏ, ਉਹਦੇ ਨਾਲ ਕੋਈ ਚੰਗੀ ਗੱਲ ਨਹੀਂ। ਲੇਕਿਨ ਉਹਨਾਂ ਬੱਚਿਆਂ ਤੱਕ ਜਦ ਤੱਕ ਸਾਡੀ ਜ਼ਰੂਰਤ ਤੱਕ ਦਾ ਕੰਮ ਨਹੀਂ ਕਰਾਂਗੇ, ਤਦ ਤੱਕ ਸਾਡਾ ਲੰਗਰ ਲਗਾਇਆ ਸੜਕਾਂ ਤੇ ਵਿਫਲ ਹੈ। ਅਸੀਂ ਕਰਕੇ ਦੇਖ ਚੁੱਕੇ ਹਾਂ, ਸਾਢੇ ਪੰਜ ਸੌ ਸਾਲਾਂ ਅਸੀਂ ਹੁਣੇ ਮਨਾ ਕੇ ਆਏ ਹਾਂ, ਜਲੇਬੀਆਂ, ਪਕੌੜੇ ਔਰ ਪਤਾ ਨਹੀਂ ਕਿਤਨੇ ਕਿਤਨੇ ਅਸੀਂ ਲੰਗਰ ਲਗਾ ਕੇ ਆਏ ਹਾਂ, ਉਹਦੇ ਚੋਂ ਕੀ ਪ੍ਰਾਪਤੀ ਹੋਈ ਹੈ ਉਹ ਵੀ ਸਾਡੇ ਸਾਹਮਣੇ ਹੈ, ਔਰ ਅਸੀਂ ਫਿਰ ਉਸੇ ਉਹੀ ਕੰਮ ਅੱਗੇ ਵੀ ਕਰਨ ਜਾ ਰਹੇ ਹਾਂ। ਸੋ ਮੇਰੀ ਬੇਨਤੀ ਇਹੀ ਹੈ ਕਿ ਜਿਹੜੇ ਸਾਡੇ ਕੌਮ ਦੇ ਬੱਚੇ ਨੇ, ਉਹਨਾਂ ਬੱਚਿਆਂ ਦੇ ਬਾਰੇ ਸੋਚੀਏ, ਆਪਣੀ ਮਿਹਨਤ ਦਾ ਪੈਸਾ, ਆਪਣਾ ਐਨਰਜੀ, ਆਪਣਾ ਟਾਈਮ ਉਸ ਚੀਜ਼ ਤੇ ਲਾਈਏ ਜਿਹੜੇ ਇਸ ਬੱਚਿਆਂ ਨੂੰ ਇਸ ਚੀਜ਼ ਦੀ ਲੋੜ ਹੈ। ਅੱਜ ਤਿੰਨਾਂ ਹਸਤੀਆਂ ਦਾ ਸਤਿਕਾਰ ਸਿਰਫ ਇਸ ਕਰਕੇ ਹੈ ਕਿ ਉਹਨਾਂ ਨੇ ਉਸ ਵਕਤ ਨੂੰ ਸਮਝ ਕੇ ਜਿਹੜੀ ਚੀਜ਼ ਦੀ ਲੋੜ ਸੀ ਉਸ ਲੋੜ ਨੂੰ ਪੂਰਾ ਕੀਤਾ, ਤਾਂ ਹੀ ਉਹਨਾਂ ਦਾ ਸਤਿਕਾਰ ਹੈ। ਤੇ ਜੇ ਅਸੀਂ ਅੱਜ ਇਹ ਚਾਹੁੰਦੇ ਹਾਂ ਕਿ ਸਾਡੀ ਕੌਮ ਤਰੱਕੀ ਕਰੇ, ਤੇ ਸਾਨੂੰ ਇਹ ਸਮਝਣਾ ਪਏਗਾ ਕਿ ਅੱਜ ਸਾਡੇ ਕੌਮ ਦੇ ਬੱਚਿਆਂ ਨੂੰ ਕਿਹੜੀ ਕਿਸ ਚੀਜ਼ ਦੀ ਲੋੜ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।